ਮੈਂ ਉਸ ਪਰਮਾਤਮਾ ਦੀ, ਉਸ ਦਾਤੇ ਦੀ ਸ਼ੁਕਰਗੁਜ਼ਾਰ ਹਾਂ। ਪਰਮਾਤਮਾ ਨੇ ਸ਼ਕਲੋ ਸੂਰਤ ਮੈਨੂੰ ਬੜੀ ਸਾਦੀ ਜਿਹੀ ਬਖਸ਼ੀ ਸੀ, ਪਰ ਜਿਹੜੀ ਮੱਥੇ ਦੀ ਲਕੀਰ ਹੈ ਉਹ ਬੜੀ ਖੂਬਸੂਰਤ ਦਿੱਤੀ। ਸਾਡੇ ਸਿਆਣਿਆਂ ਦਾ ਕਹਿਣਾ ਹੈ, ਕਹਿੰਦੇ ਜਦੋਂ ਪਰਮਾਤਮਾ ਇਹਨੂੰ ਖੂਬਸੂਰਤ ਕਰਦੇ, ਉਦੋਂ ਸ਼ਾਇਦ ਮੇਰੇ ਵਰਗੇ ਸਾਦੇ ਮੁਰਾਦੇ ਚਿਹਰੇ ਵੀ ਲੋਕਾਂ ਨੂੰ ਚੰਗੇ ਲੱਗਣ ਲੱਗ ਜਾਂਦੇ ਨੇ। ਕਹਿੰਦੇ ਜਦੋਂ ਆਹ ਬਦਰੂਪ ਹੋ ਜੇ, ਇਹ ਬੇਸ਼ਕਲੀ ਹੋ ਜੇ, ਉਦੋਂ ਭੈਣ ਜੀ ਕੋਈ ਨਹੀਂ ਪੁੱਛਦਾ। ਫਿਰ ਮੈਂ ਸੋਹਣੀਆਂ ਤੋਂ ਸੋਹਣੀਆਂ ਮੂਰਤਾਂ ਮਿੱਟੀ 'ਚ ਮਿਲਦੀਆਂ ਵੇਖੀਆਂ ਨੇ। ਕਹਿੰਦੇ ਜਿਸ ਇਨਸਾਨ ਦੀ ਕਿਸਮਤ ਖੂਬਸੂਰਤ ਹੈ, ਕਿਸਮਤ ਦਾ ਚਾਨਣ ਇੱਕ ਐਸੀ ਚੀਜ਼ ਹੈ ਸਰਦਾਰ ਸਾਹਿਬ ਕਿ ਉਸ ਚਾਨਣ ਹੇਠ ਬੰਦੇ ਦੀਆਂ ਸਾਰੀਆਂ ਕਮੀਆਂ ਲੁਕ ਜਾਂਦੀਆਂ, ਕਿਸੇ ਨੂੰ ਨਜ਼ਰ ਨਹੀਂ ਆਉਂਦੀਆਂ। ਕਹਿੰਦੇ ਕਿਸਮਤ ਕਦੋਂ ਖੂਬਸੂਰਤ ਬਣਦੀ ਹੈ? ਜਦੋਂ ਬੰਦੇ ਕੋਲ ਦੋ ਚੀਜ਼ਾਂ ਖੂਬਸੂਰਤ ਨੇ, ਇੱਕ ਬੰਦੇ ਦੀ ਸੋਚ ਤੇ ਇੱਕ ਬੰਦੇ ਦੀ ਕਰਮ। ਇਹ ਦੋਨੇ ਰਲ ਕੇ ਬੰਦੇ ਨੂੰ ਇੰਨਾ ਸੋਹਣਾ ਬਣਾ ਦਿੰਦੀਆਂ ਨੇ ਕਿ ਦੁਨੀਆ ਛੱਡਣ ਤੋਂ ਬਾਅਦ ਵੀ ਉਸ ਇਨਸਾਨ ਦੀ ਸੁੰਦਰਤਾ ਦੇ ਚਰਚੇ ਆਪਾਂ ਦੁਨੀਆ ਵਾਲੇ ਕਰਦੇ। ਆਪਾਂ ਇੱਕ ਵਹਿਮ 'ਚ ਰਹਿੰਦੇ ਹਾਂ ਵੀ ਮੇਰਾ ਨੱਕ ਸੋਹਣਾ, ਮੇਰੀਆਂ ਅੱਖਾਂ ਸੋਹਣਾ, ਮੇਰਾ ਕੱਦ ਸੋਹਣਾ, ਮੇਰਾ ਰੰਗ ਗੋਰਾ ਹੈ, ਮੇਰੇ ਵਾਲ ਲੰਬੇ ਹੈ, ਮੇਰੀ ਫਿਗਰ ਗੁੱਡ ਹੈ ਤੇ ਸ਼ਾਇਦ ਅਸੀਂ ਸੋਹਣੇ ਹਾਂ। ਨਹੀਂ, ਜਿਹੜਾ ਅਸਲ ਸੁਹੱਪਣ ਹੈ ਉਹਦਾ ਤਾਂ ਆਪਾਂ ਨੂੰ ਪਤਾ ਹੀ ਨਹੀਂ, ਉਹ ਤਾਂ ਆਪਾਂ ਕਮਾਉਂਦੇ ਹੀ ਨਹੀਂ, ਉਹ ਸੁਹੱਪਣ ਨੂੰ ਤਾਂ ਆਪਾਂ ਸਾਂਭ ਕੇ ਨਹੀਂ ਰੱਖਦੇ। ਤਾਂ ਹੀ ਕਿਸੇ ਨੇ ਲਿਖਿਆ ਕਿ ਕਿਸੇ ਨੂੰ ਸੋਹਣਾ ਬਟੂਆ ਲੱਗਦਾ ਗਿਣ ਗਿਣ ਨੋਟ ਵਿਖਾਵੇ, ਕਿਸੇ ਨੂੰ ਸੋਹਣਾ ਬਟੂਆ ਲੱਗਦਾ ਗਿਣ ਗਿਣ ਨੋਟ ਵਿਖਾਵੇ, ਕਿਸੇ ਨੂੰ ਸੋਹਣਾ ਸੁਰਮਾ ਲੱਗਦਾ ਨੈਣਾਂ ਵਿੱਚ ਮਟਕਾਵੇ। ਕਹਿੰਦੇ ਮੁੱਢ ਕਦੀਮੋਂ ਚੱਲਦੇ ਆਏ ਅਕਲ ਸ਼ਕਲ ਦੇ ਝੇੜੇ, ਉਹੀਓ ਸੂਰਤ ਸੋਹਣੀ ਢਿੱਲੋਂ ਜਿਹੜੀ ਮਨ ਨੂੰ ਭਾਵੇ, ਜਿਹੜੀ ਮਨ ਨੂੰ ਭਾਵੇ। ਜਿਹੜਾ ਅੱਜ ਦਾ ਦੌਰ ਸਰਦਾਰ ਸਾਹਿਬ ਚੱਲ ਰਿਹਾ ਨਾ, ਜਿਹੜਾ ਕੰਮ ਕਰਕੇ ਬੰਦਾ ਕੋਈ ਖੁਸ਼ ਨਹੀਂ। ਅੱਗੇ ਅਸੀਂ ਪਿੰਡਾਂ 'ਚ ਜਾਂਦੇ ਸੀ, ਏਸੀ ਦਾ ਨਾਂ ਨਹੀਂ ਸੁਣਦੇ ਹੁੰਦੇ ਸੀ। ਮੈਂ ਮੇਰਾ ਖਿਆਲ ਸਤਾਰਾਂ ਅਠਾਰਾਂ ਚ ਜਾ ਕੇ ਏਸੀ ਲਵਾਇਆ ਜੀ, ਸਤਾਰਾਂ ਅਠਾਰਾਂ ਚ ਜਾ ਕੇ। ਉਹ ਤੋਂ ਪਹਿਲਾਂ ਜਿਵੇਂ ਪ੍ਰੋਗਰਾਮ ਤੋਂ ਪਸੀਨੇ ਦੀ ਭੱਜੀ ਜਾਂਦੀ ਭਿੱਜੀ ਜਾਂਦੀ ਸੀ, ਉੱਤੇ ਛੱਤ ਤੇ ਜਾ ਕੇ ਸੌਣਾ। ਕਿਉਂ? ਕਿਉਂਕਿ ਮੈਨੂੰ ਪਤਾ ਹੁੰਦਾ ਸੀ ਵੀ ਮੈਂ ਐਸਾ ਮਜ਼ਦੂਰ ਹਾਂ ਜਿਹਨੇ ਗਰਮੀ 'ਚ ਕੰਮ ਕਰਨਾ, ਤੇ ਜੇ ਮੈਂ ਏਸੀ 'ਚ ਪੈਣਾ ਗਿੱਝ ਗਈ, ਮੇਰੇ ਤੋਂ ਗਰਮੀ 'ਚ ਕੰਮ ਨਹੀਂ ਹੋਣਾ। ਕਹਿੰਦੇ ਹੁਣ ਜਿਹੜਾ ਅੱਜ ਦਾ ਕਿਸਾਨ ਹੈ, ਇਹ ਚੌਵੀ ਤੋਂ ਚੌਵੀ ਘੰਟੇ ਏਸੀ 'ਚ ਰਹਿੰਦਾ। ਫਿਰ ਆਪਾਂ ਕਹਿੰਦੇ ਆ ਸਾਡੀ ਕਿਸਾਨੀ ਹੈ ਜਿਹੜੀ ਉਹ ਗਵਾਚ ਰਹੀ ਹੈ। ਹਰ ਬੰਦਾ ਭਾਵੇਂ ਕੋਈ ਸਰਕਾਰੀ ਨੌਕਰੀ ਤੇ ਆਏ, ਭਾਵੇਂ ਕੋਈ ਪ੍ਰਾਈਵੇਟ ਹੈ, ਭਾਵੇਂ ਮੇਰੇ ਵਰਗਾ ਕੋਈ ਕਲਾਕਾਰ ਹੈ, ਭਾਵੇਂ ਕੋਈ ਬੈਂਕ 'ਚ ਜਾਂਦਾ ਹੈ, ਕੋਈ ਵੀ ਹੈ, ਐਨੀਥਿੰਗ, ਹਰ ਬੰਦਾ ਡਿਊਟੀ ਤੇ ਬਾਅਦ 'ਚ ਜਾਂਦਾ, ਪਹਿਲਾਂ ਘੜੀ ਦੇਖਣ ਲੱਗ ਜਾਂਦਾ ਹੈ ਵੀ ਯਾਰ ਵਿਹਲੇ ਕਦੋਂ ਹੋਵਾਂਗੇ, ਘਰੇ ਕਦੋਂ ਜਾਵਾਂਗੇ। ਤਨਖਾਹ ਤਾਂ ਪੂਰੀ ਮਿਲ ਜੇ ਪਰ ਕੰਮ ਨਾ ਕਰਨਾ ਪਵੇ। ਫਿਰ ਕਹਿੰਦੇ ਬਾਣੀ 'ਚ ਲਿਖਿਆ ਕਿ ਬਿਰਥੀ ਨਾ ਜਾਏ ਜਨ ਕੀ ਅਰਦਾਸ। ਜਦੋਂ ਪੂਰੀ ਦੁਨੀਆ ਦੀ ਇੱਕੋ ਹੀ ਸੋਚ ਹੋ ਗਈ ਵੀ ਕੰਮ ਨਾ ਕਰਨਾ ਪਵੇ, ਵਿਹਲੇ ਕਦੋਂ ਹੋਵਾਂਗੇ, ਫਿਰ ਬਿਰਥੀ ਨਾ ਜਾਏ ਜਨ ਕੀ ਅਰਦਾਸ। ਇਹ ਸਾਰੀ ਪੂਰੀ ਦੁਨੀਆ ਦੀ ਅਰਦਾਸ ਧੁਰ ਦਰਗਾਹ ਤੱਕ ਪਹੁੰਚੀ। ਪਰਮਾਤਮਾ ਨੇ ਕਰੋਨਾ ਲਿਆ ਕੇ ਪੌਣੇ ਦੋ ਸਾਲਾਂ ਲਈ ਵਿਹਲੇ ਕਰਤੇ, ਬਿਠਾਤੇ ਘਰੇ ਵੀ ਬਹਿ ਜਾਓ। ਹੁਣ ਨਾ ਘੜੀ ਦੇਖਣ ਦੀ ਲੋੜ ਹੈ, ਨਾ ਬਾਹਰ ਜਾਣ ਦੀ ਲੋੜ ਹੈ ਤੇ ਨਾ ਤਨਖਾਹ ਮਿਲਣੀ ਹੈ। ਪਰ ਬੰਦੇ ਨੂੰ ਪਛਤਾ ਕੇ ਬਣਾ ਕੇ ਨਾ ਰੱਬ ਪਛਤਾਇਆ। ਫਿਰ ਰੱਬ ਦੀ ਪੂਛ ਆਏ ਫੜ ਲਈ ਵੀ ਬਾਹਰ ਕਦੋਂ ਕੱਢੇਗਾ।
ਬੰਦਾ ਰੱਬ ਨੂੰ ਟਿਕਣ ਨਹੀਂ ਦਿੰਦਾ। ਜਦੋਂ ਅੰਦਰ ਬਿਠਾਇਆ, ਪੰਜ ਕੁ ਦਿਨ ਖੁਸ਼ ਹੋਇਆ, ਉਸ ਤੋਂ ਬਾਅਦ ਤਾਈ ਇੱਕ ਮੇਰਾ ਸ਼ੇਰ ਇਹਨਾਂ ਹਾਲਾਤਾਂ ਤੇ ਬਹੁਤ ਸੋਹਣਾ ਢੁਕਦਾ ਹੈ ਕਿ ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਆਜ਼ਾਦ ਪੰਛੀ ਜਾਂ ਮਜ਼ਾ ਨਹੀਂ ਆ ਸਕਦਾ। ਪਿੰਜਰਾ ਸੋਨੇ ਦਾ ਹੋਵੇ ਭਾਵੇਂ ਲੱਖ ਵਾਰੀ, ਆਜ਼ਾਦ ਪੰਛੀ ਜਾਂ ਮਜ਼ਾ ਨਹੀਂ ਆ ਸਕਦਾ। ਕਹਿੰਦੇ ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਜੁੱਤੀ ਪੈਰਾਂ 'ਚ ਹੋਵੇ ਭਾਵੇਂ ਸੋਨੇ ਦੀ, ਤਾਂ ਵੀ ਪਾ ਕੇ ਮੰਦਰ ਦੇ ਅੰਦਰ ਨਹੀਂ ਜਾ ਸਕਦਾ। ਤਾਰੂ ਹੋਵੇ ਭਾਵੇਂ ਲੱਖ ਸਮੁੰਦਰਾਂ ਦਾ, ਤਾਰੂ ਹੋਵੇ ਭਾਵੇਂ ਲੱਖ ਸਮੁੰਦਰਾਂ ਦਾ, ਬਿਨਾਂ ਮਲਾਹ ਦੇ ਪਾਰ ਨਹੀਂ ਜਾ ਸਕਦਾ। ਕਹਿੰਦੇ ਸਿੱਧੂਆ ਸ਼ੇਰ ਮਰ ਜੂ ਭੁੱਖ ਦੁੱਖੋਂ, ਸਿੱਧੂਆ ਸ਼ੇਰ ਮਰ ਜੂ ਭੁੱਖ ਦੁੱਖੋਂ, ਪਰ ਮਰਦਾ ਮਰਦਾ ਵੀ ਘਾਹ ਨਹੀਂ ਖਾ ਸਕਦਾ, ਪਰ ਮਰਦਾ ਮਰਦਾ ਵੀ ਘਾਹ ਨਹੀਂ ਖਾ ਸਕਦਾ। ਜਿਨ੍ਹਾਂ ਨੇ ਤਾੜੀਆਂ ਮਾਰੀਆਂ, ਮੈਂ ਉਹਨਾਂ ਨੂੰ ਇੱਕ ਗੱਲ ਦੱਸਦਾ ਵੀ ਇਸ ਕਹਾਵਤ ਤੇ ਅੱਧੀ ਤੇ ਮੈਂ ਕਾਟਾ ਮਾਰਦੀ, ਪੰਜਾਹ ਪਰਸੈਂਟ ਹੁਣ ਕਲਯੁਗ 'ਚ ਇਹ ਕਹਾਵਤ ਝੂਠ ਹੋ ਗਈ। ਕਹਿੰਦੇ ਨਾ ਵੀ ਸ਼ੇਰ ਮਰਨੋਂ ਮਰਜੂ ਘਾਹ ਨਹੀਂ ਖਾਂਦਾ, ਪਰ ਕਲਯੁਗ ਦਾ ਸ਼ੇਰ ਘਾਹ ਵੀ ਖਾ ਲੈਂਦਾ। ਕਹਿੰਦੇ ਸੀ ਸ਼ੇਰ ਕਿਸੇ ਦਾ ਕੀਤਾ ਸ਼ਿਕਾਰ ਨਹੀਂ ਖਾਂਦਾ, ਕਲਯੁਗ ਦਾ ਸ਼ੇਰ ਹੁਣ ਕਿਸੇ ਦਾ ਕੀਤਾ ਸ਼ਿਕਾਰ ਵੀ ਖਾ ਲੈਂਦਾ। ਅੱਗੇ ਕਹਿੰਦੇ ਸੀ ਸ਼ੇਰ ਸੱਜਰਾ ਸ਼ਿਕਾਰ ਖਾਂਦਾ, ਬੇਹਾ ਸ਼ਿਕਾਰ ਨਹੀਂ ਖਾਂਦਾ। ਹੁਣ ਕਲਯੁਗ ਦਾ ਸ਼ੇਰ ਮਹੀਨਿਆਂ ਬੱਧੀ ਪੁਰਾਣਾ ਵੀ ਖਾ ਜਾਂਦਾ। ਹੁਣ ਕਲਯੁਗ ਦੇ ਤੇ ਸਤਯੁਗ ਦੇ ਸ਼ੇਰ ਦੀ ਹੈ ਜਿਹੜੀ ਉਹ ਪਰਿਭਾਸ਼ਾ ਬਦਲ ਗਈ। ਸਭ ਤੋਂ।